ਲਾਈਟ ਲਵਾ ਦਿਓ ਤੁਸੀਂ, ਲਾਈਟ ਲਵਾ ਦਿਓ, ਲਾਈਟ ਨਹੀਂ ਹੈਗਾ।
ਲਾਈਟ ਤਾਂ ਹੋਣੀ ਚਾਹੀਦੀ ਇੱਥੇ।
ਮੈਂ ਕਈ ਵਾਰੀ, ਮੈਂ ਉਹ ਸਾਹਮਣੇ ਮੇਰੀ ਦੁਕਾਨ ਹੈ, ਮੈਂ ਦੁਕਾਨਦਾਰ ਬੋਲ ਰਿਹਾ, ਤੇ ਇਸ ਕਈ ਵਾਰੀ ਮੈਂ ਕਿਹਾ ਕਿ ਹਾਂ ਵੀ ਇੱਥੇ ਸਾਨੂੰ ਲਾਈਟ ਲਾ ਦਿਓ। ਸ਼ਹਿਰ 'ਚ ਦੇਖੋ ਕਿੰਨੀਆਂ ਲਾਈਟ ਹੈ, ਜੇ ਸ਼ਹਿਰ ਵੜਦੇ ਆਪਾਂ ਮੇਨ ਚੌਂਕ 'ਚ ਨਹੀਂ ਹੈਗਾ ਲਾਈਟ। ਇੱਕ ਮਹੀਨੇ ਤੋਂ ਘੱਟੋ ਘੱਟ ਤੀਜਾ ਐਕਸੀਡੈਂਟ ਹੈ,
ਰਾਤ ਨੂੰ ਬੜੇ ਹੁੰਦੇ ਨੇ ਆਹ।
ਇਹ ਤੀਜਾ ਐਕਸੀਡੈਂਟ ਹੈ ਜਿਹੜਾ ਤੁਸੀਂ ਗੱਡੀ ਦੇਖ ਰਹੇ ਹੋ। ਇੱਕ ਵਾਰੀ ਇੱਥੇ ਟਰਾਲਾ ਪਲਟਿਆ ਅੱਜ ਤੋਂ ਪੰਦਰਾਂ ਦਿਨ ਵੀਹ ਦਿਨ ਪਹਿਲਾਂ। ਆ ਹੁਣ ਇਹ ਹਾਦਸਾ ਹੈ। ਅੱਜ ਤੋਂ ਚੌਥੇ ਪੰਜਵੇਂ ਦਿਨ ਜੋ ਕੱਟ ਮਾਰਿਆ ਟਰਾਲੇ ਨੇ ਇੱਥੇ, ਇੱਕ ਸਮਝ ਲਓ ਕਿ ਬਚਦਾ ਬਚਦਾ ਰਹਿ ਗਿਆ, ਨਹੀਂ ਤਾਂ ਉਹ ਟਰਾਲਾ ਉੱਥੇ ਪਲਟਣਾ ਸੀਗਾ। ਨਾ ਤਾਂ ਇੱਥੇ ਕੋਈ ਬੱਤ- ਬੱਤੀ ਦਾ ਲਾਲ ਵੱਜਦਾ ਜਾਂ ਉਹ ਬੱਤੀ ਦਾ ਬੱਤੀ ਨਹੀਂ ਹੈਗੀ, ਟ੍ਰੈਫਿਕ ਲਾਈਟ, ਨਾ ਇੱਥੇ ਲਾਈਟ ਹੈ ਕੋਈ ਬਹੁ।
ਟ੍ਰੈਫਿਕ ਲਾਈਟਾਂ।
ਇੱਥੇ ਚੌਂਕ ਦੇ ਵਿੱਚ ਮੈਂ ਕਈ ਵਾਰੀ ਇਸ ਲਾਈਟ ਦੇ ਬਾਰੇ ਜ਼ਿਕਰ ਵੀ ਕੀਤਾ ਕਿ ਇਸ ਚੌਂਕ ਦੇ ਵਿੱਚ ਲਾਈਟ ਲੱਗਣਾ ਚਾਹੀਦਾ, ਕਿ ਲਾਈਟ ਕਰਕੇ ਇੱਕ ਸਮਝ ਲਓ ਕਿ ਇਹ ਐਕਸੀਡੈਂਟ ਤੇ ਗੱਡੀਆਂ ਗੁੱਡੀਆਂ ਜਿੰਨੀਆਂ ਵੀ ਪਲਟਦੀਆਂ ਨੇ ਇੱਕ ਲਾਈਟ ਕਰਕੇ, ਟ੍ਰੈਫਿਕ ਲਾਈਟ ਲੱਗ ਜਾਣ, ਇਹ ਕੰਟਰੋਲ ਹੋ ਜਾਏਗਾ ਸਾਰਾ ਐਕਸੀਡੈਂਟ ਹੁੰਦਾ।
ਰੋਡ ਵੀ ਸੌੜਾ ਹੈ, ਰੋਡ ਵੀ ਸੌੜਾ ਸੌੜਾ ਰੋਡ ਵੀ ਸੌੜਾ ਹੈ, ਇਹ ਚੌੜਾ ਹੋਣਾ ਚਾਹੀਦਾ ਡਬਲ। ਕੋਈ ਇੱਥੇ ਲਾਈਟ ਨਹੀਂ ਹੈਗੀ, ਕੋਈ ਸੇ ਉਸ ਦਾ ਕੋਈ ਟ੍ਰੈਫਿਕ ਦਾ ਉਹ ਨਹੀਂ ਹੈਗਾ, ਨਿਯਮ ਨਹੀਂ ਹੈਗਾ।
ਰਾਤ ਨੂੰ ਤਾਂ ਸਮਝ ਲਓ ਕਿ ਕਈ ਵਾਰੀ ਆਪਣੇ
ਉਰੇ ਇੱਕ ਮੁਲਾਜ਼ਮ ਹੀ ਖੜਾ ਚਾਹੀਦਾ ਜੀ।
ਮੁਲਾਜ਼ਮ ਦਾ ਟ੍ਰੈਫਿਕ ਹੈ, ਹੁਣ ਚੌਂਕ ਹੈ ਇੱਥੇ,
ਇੱਕ ਮੁਲਾਜ਼ਮ ਮੁਲਾਜ਼ਮ ਹੀ ਖੜਾ ਚਾਹੀਦਾ।
ਤੇ ਬਾਈ ਜੀ ਨੇ ਦੱਸਿਆ ਕਿ ਇੱਕ ਮਹੀਨੇ ਦੇ ਵਿੱਚ ਇਹ ਤੀਸਰਾ ਐਕਸੀਡੈਂਟ ਹੈ, ਤੀਜਾ ਐਕਸੀਡੈਂਟ ਹੋ ਰਿਹਾ ਕਿ ਵੀ ਜਿਹੜੀਆਂ ਲਾਪਰਵਾਹੀਆਂ ਦੇ ਕਾਰਨ ਇੱਕ ਰਾਤ ਨੂੰ ਲਾਈਟਾਂ ਦਾ ਪ੍ਰਬੰਧ ਨਹੀਂ ਹੈ ਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਲਾਈਟਾਂ ਦੀ ਮੰਗ ਕੀਤੀ।
ਤੀਜਾ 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 ਹਾਂ, ਲਾਈਟ ਇੱਥੇ ਨਹੀਂ ਹੈਗਾ
ਤੇ ਦੂਜਾ ਨੰਬਰ ਕਿ ਵੀ ਇੱਥੇ ਜਿਹੜੇ ਡਿਵਾਈਡਰ ਟੁੱਟੇ ਹੋਏ ਨੇ ਸਾਈਡਾਂ ਤੇ ਗ੍ਰਿਲਾਂ, ਕਿ ਵੀ ਇਹ ਗ੍ਰਿਲਾਂ ਦਾ ਵੀ ਪ੍ਰਬੰਧ ਕੀਤਾ ਜਾਵੇ ਤਾਂ ਜੋ ਦੁਬਾਰਾ ਕੋਈ ਇਹੋ ਜਿਹਾ ਐਕਸੀਡੈਂਟ ਭਾਣਾ ਕੋਈ ਐਕਸੀਡੈਂਟ ਨਾ ਹੋਵੇ।
ਨਾ
ਤੇ ਗੱਲ ਕਰਦੇ ਹੋਰ ਬਾਈ ਨਾਲ ਕੀ ਮੰਗ ਕਰਦੇ ਨੇ।
ਰੋਡ ਵੀ ਸੌੜਾ ਹੈ, ਰੋਡ ਵੀ ਬਹੁਤ ਸੌੜਾ ਸੀ।
ਰੋਡ ਚੌੜਾ, ਹਾਂ double road ਹੋ ਜੇ,
ਇਹ double road four four lane ਚਾਹੀਦੀ ਹੈ, ਰੋਡ ਚੌੜਾ ਹੋਣਾ ਚਾਹੀਦਾ ਹੈ। ਇੱਥੇ ਤਾਂ ਆਵਾਜਾਈ ਇੰਨੀ ਬਹੁਤ ਜ਼ਿਆਦਾ, ਬਹੁਤ ਗਲਤ ਹੈ।
ਬਹੁਤ ਗਲਤ ਹੈ,
ਇੱਕ ਲਾਈਟਾਂ, ਇੱਕ ਟ੍ਰੈਫਿਕ ਦਾ ਕੋਈ ਨਾ ਕੋਈ ਮੁਲਾਜ਼ਮ ਬੰਦਾ ਹੋਣਾ ਚਾਹੀਦਾ।
ਨਲ ਲਾਈਟ ਵਾਸਤੇ ਨਲ ਲਾਈਟ ਤਾਂ ਹੋਣਾ ਚਾਹੀਦਾ ਚੌਂਕ ਦੇ ਵਿੱਚ, ਲਾਈਟ ਨਹੀਂ ਹੈਗਾ।
ਹਾਂ, ਲਾਈਟ ਹੋਣੀ।
ਪਹਿਲੀ ਪਹਿਲੀ ਗੱਲ ਲਾਈਟ ਹੋਵੇ, ਜੇ ਟ੍ਰੈਫਿਕ ਲਾਈਟ ਹੋਵੇ ਜਾਂ ਉੱਤੋਂ ਲਾਈਟ ਹੋਵੇ ਰਾਤ ਨੂੰ ਉੱਤੋਂ ਵਾਲੀ ਜਾਂ ਟ੍ਰੈਫਿਕ ਲਾਈਟ ਵੀ ਹੋਵੇ, ਉਹਦੇ ਨਾਲ ਵੀ ਗੱਡੀ ਬਹੁਤ ਕੰਟਰੋਲ ਹੋ ਜਾਂਦੀ ਹੈ। ਕਿਉਂਕਿ ਡਰਾਈਵਰ ਭਾਈ ਦੂਰੋਂ ਕੋਈ ਕਿਤੋਂ ਆਉਂਦਾ, ਕੋਈ ਕਿਤੋਂ ਆਉਂਦਾ, ਉਹਨਾਂ ਨੂੰ ਸਿਰਫ ਆਹੀ ਹੁੰਦਾ ਕਿ ਹਾਂ ਵੀ ਸੜਕ ਸਿੱਧਾ, ਪਰ ਸੜਕ ਇੱਥੇ ਕੋਣੀ ਮੋੜ ਹੈ, ਕੋਣੀ ਮੋੜ ਹੈ। ਕੁਛ ਆ ਡਿਵਾਈਡਰ ਕਰਕੇ ਆ ਦੇਖ ਲਓ, ਆਹ ਤੁਹਾਡੇ ਕੋਲ ਸਾਹਮਣੇ ਗੱਡੀ ਆ ਹੈ ਮੌਕੇ ਤੇ ਵਾਰਦਾਤ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ, ਉਹ ਪਿੱਛੇ ਮਾਰ ਦਿਓ, ਚਾਰ ਪੰਜ ਦਿਨ ਪਹਿਲਾਂ, ਪੰਦਰਾਂ ਵੀਹ ਦਿਨ ਪਹਿਲਾਂ ਇੱਕ ਹੋਰ ਇੱਥੇ ਗੱਡੀ ਜਿਹੜਾ ਆ ਡਰਾਈਵਰ ਨਾਲ ਥਿਆ ਸੀ ਤਾਂ ਉਹ ਹੋ।
ਭਾਜੀ, ਤੁਹਾਨੂੰ ਪਹਿਲਾਂ ਵੀ ਤੁਹਾਨੂੰ ਇੱਥੇ ਸੱਦਿਆ ਆਪਾਂ news ਬਾਰੇ, ਇੱਥੇ ਆਪਾਂ ਵੀਡੀਓ ਵੀ ਬਣਾਈ ਹੈ, ਵੀਡੀਓ ਹਜੇ ਤੱਕ ਪਈਆਂ ਨੇ ਆਪਣੇ ਕੋਲ। ਇਹਨੂੰ ਫੋਰ ਲਾਈਨ ਆਉਣਾ ਚਾਹੀਦਾ ਜੀ, ਇਹਨੂੰ ਫੋਰ ਲਾਈਨ ਆਉਣਾ ਚਾਹੀਦਾ। ਕਿੰਨੀਆਂ ਕੁ ਨਿਊਜ਼ਾਂ ਪਾਈਏ ਇੱਥੇ? ਇਹ ਤਾਂ ਡੇਲੀ ਅਸੀਂ ਮੌਤ ਦੇ ਮੂੰਹ ਦੇ ਵਿੱਚ ਬੈਠੇ ਹੋਏ ਆ।
ਤੇ ਕੱਲ ਵੀ ਮੈਂ ਚਲਾਈ ਹੈ ਕਿ ਵੀ ਫੋਰ ਲਾਈਨ।
ਕੱਲ ਵੀ ਤੁਸੀਂ ਆਏ, ਪਰਸੋਂ ਵੀ ਆਏ, ਬੱਚਿਆਂ ਦਾ ਕਾਂਡ ਸੰਭਾਲਿਆ ਨਹੀਂ ਜਾ ਰਿਹਾ ਤੇ ਫੇਰ ਹੋ ਗਿਆ।
ਕਿੱਧਰ ਜਾਈਏ ਅਸੀਂ? ਅਸੀਂ ਕੰਮ ਕਰੀਏ ਜਾਂ ਪਹਿਲਾਂ ਤਾਂ ਆਪਣੀ ਮੌਤ ਨੂੰ ਉਹ ਕਰੀਏ ਜੀ?
ਕੋਈ ਰਾਤ ਨੂੰ ਲਾਈਟ ਨਹੀਂ ਹੈਗੀ,
ਕਿ ਰਾਤ ਨੂੰ ਨਾ ਕੋਈ ਲਾਈਟਾਂ ਨੇ, ਨਾ ਡਿਵਾਈਡਰ ਨੇ, ਕੁਛ ਨਾ ਲੈਣਾ ਨਾ ਦੇਣਾ। ਸਰਕਾਰਾਂ ਸੁੱਤੀਆਂ ਪਈਆਂ ਨੇ। ਇੱਥੇ ਟ੍ਰੈਫਿਕ ਲੱਗਦਾ ਨਹੀਂ, ਇੱਥੇ ਟ੍ਰੈਫਿਕ ਲੱਗਦਾ ਤੇ ਟ੍ਰੈਫਿਕ ਪੁਲਿਸ ਦਾ ਦਿਖਦਾ ਨਹੀਂ ਹੈਗਾ ਉਹਨਾਂ ਨੂੰ। ਇੱਥੇ ਡੇਲੀ ਗੱਡੀਆਂ ਲੰਘਦੀਆਂ, ਦਿਖਦਾ ਨਹੀਂ ਹੈਗਾ ਉਹਨਾਂ ਨੂੰ। ਲੋਕਾਂ ਦੇ ਬੱਚੇ ਬੈਠੇ ਨੇ, ਉਹ ਡੇਲੀ ਇੱਥੇ ਮਰਨ ਵਾਸਤੇ ਤਿਆਰ ਬੈਠੇ ਨੇ।
ਹਜੇ
ਨਾਲੇ ਮੋੜ ਹੈ,
ਠੀਕ ਹੈ ਜੀ,
ਬਚ ਗਿਆ, ਹਜੇ- ਹਜੇ ਬਚ
ਨਾਲੇ
ਹਜੇ ਤਾਂ ਬਚ ਗਏ ਨੇ। ਆਹ ਡਰਾਈਵਰ ਸਾਹਿਬ ਨੂੰ ਦੇਖ ਲਓ, ਨਹੀਂ ਦਿਖਿਆ ਅਗਲਾ ਯੂ ਸ਼ੇਪ ਸੜਕ ਉਹ ਹੈ, ਤੁਸੀਂ ਇਹਨੂੰ ਫੋਰ ਲਾਈਨ ਬਣਾਓ।
ਕੂਣੀ ਮੋੜ ਹੈ, ਕੂਣੀ ਮੋੜ ਹੈ, ਕੂਣੀ।
ਕੂਣੀ ਮੋੜ ਹੈ, ਦਿਖਦਾ ਹੈ ਨਹੀਂ ਸਾਰਾ।
ਯੂ ਯੂ ਟਰਨ ਹੈ, ਇਹਦੇ ਤੇ ਲਾਈਟਾਂ ਚਾਹੀਦੀਆਂ ਨੇ।
ਠੀਕ ਹੈ, ਦਿਖਦਾ ਹੈ ਨਹੀਂ, ਬਿਲਕੁਲ ਨਹੀਂ ਦਿਖਦਾ ਹੈਗਾ। ਠੀਕ ਹੈ, ਤਿੰਨ ਜਣੇ ਥੱਲੇ ਬਚ ਗਏ ਨੇ ਸਾਡੇ ਜੀ।
ਤਿੰਨ ਬੰਦੇ ਬਚ ਗਏ ਥੱਲੇ, ਬਚਾ।
ਉਹ ਤੋਂ ਸਾਡੇ ਤੋਂ ਸਾਹਮਣੇ ਦੁਕਾਨਾਂ ਲਾਉਂਦੇ ਹਾਂ, ਅਸੀਂ ਮਰਨ ਵਾਸਤੇ ਤਿਆਰ ਬੈਠੇ ਹਾਂ ਉਰੇ। ਤੇ ਕਿੱਥੇ ਜਾਈਏ? ਸਾਡੇ ਬੱਚਿਆਂ ਨੂੰ ਕੌਣ ਦੇਖੂਗਾ? ਸਰਕਾਰ ਜੇ ਲੱਖ ਦੋ ਲੱਖ ਰੁਪਏ ਦੇ ਕੇ ਸਾਰੀ ਜ਼ਿੰਦਗੀ ਰੋਟੀ ਖਾ ਲੈਣਗੇ। ਅਸੀਂ ਕਿੱਥੇ ਜਾਵਾਂਗੇ?
ਆਮ ਪਾਰਟੀ ਨੂੰ ਵੋਟਾਂ ਪਾਓ, ਹੋਰ ਹੋਰ ਵੋਟਾਂ ਪਾਓ ਆਮ ਪਾਰਟੀ।
ਕਿ ਪਾ ਲਓ ਵੋਟਾਂ ਹੋਰ ਇੱਥੇ। ਅਸੀਂ ਤਾਂ ਸਮਾਣੇ ਦੇ ਵਿੱਚ ਇੱਕ ਵੀ ਵੋਟ ਨਹੀਂ ਪੈਣ ਦੇਣੀ ਅਗਲੀ ਵਾਰ। ਅਸੀਂ ਸਾਰੇ ਸਮਾਣੇ ਨੂੰ ਕਹਿੰਦੇ, ਕੋਈ ਕਿਸੇ ਸਰਕਾਰ ਨੂੰ ਵੋਟ ਨਹੀਂ ਪਾਏਗਾ ਜਿੰਨਾ ਤੱਕ ਆ ਭੈਣ ਚੋ ਫੋਰ ਲਾਈਨ ਨਹੀਂ ਬਣਦਾ।
ਮੈਂ ਕੱਲ ਵੀ ਚਲਾਈ ਸੀ ਕਿ ਇਹਨੂੰ ਫੋਰ ਲਾਈਨ ਕੀਤਾ ਜਾਵੇ।
ਹਾਂਜੀ, ਇਹ ਹੁਣ ਤਾਂ ਸਮਾਣੇ ਨੂੰ ਅਪੀਲ ਕਰਨੇ, ਕੋਈ ਵੀ ਸਮਾਣੇ ਦਾ ਨਾਗਰਿਕ ਇਹ ਕੋਸ਼ਿਸ਼ ਵੀ ਸਰਕਾਰ ਨੂੰ ਵੋਟ ਨਾ ਪਾਏ। ਅਸੀਂ ਮੌਤ ਦੇ ਮੂੰਹ 'ਚ ਰਹਿਣਾ। ਸਾਡੇ ਸਮਾਣੇ ਦੀ ਤਰੱਕੀ ਹੋ ਰਹੀ ਹੈ, ਆਹ ਤਰੱਕੀ ਹੋ ਰਹੀ ਹੈ, ਦੇਖ ਲਓ, ਡੇਲੀ ਮਰਨ ਵਾਸਤੇ ਤਿਆਰ ਬੈਠੇ ਆ। ਭਾਜੀ, ਹੁਣ ਤੱਕ ਗੱਲ ਕਰਨ ਨੂੰ ਦਿਲ ਹੀ ਨਹੀਂ ਕਰਦਾ ਹੈਗਾ। ਬਸ ਜੀ ਭਾਜੀ, ਹੁਣ ਤਾਂ
ਪੈਂਦੇ ਵੀ ਸਵਾ ਸਾਲ ਪੁਰਾਣੇ ਖੜੇ ਨੇ ਜੀ, ਇਹ ਵੀ ਸੜਕਾਂ ਤੇ ਗਿਰ ਰਹੇ ਨੇ, ਜਾਨ ਦਾ ਤਾਂ ਇਹ ਵੀ ਖਤਰਾ, ਇਹ ਵੀ ਵੱਡਾ ਹੋਣਾ ਚਾਹੀਦਾ, ਸਾਡੀ ਤਾਂ ਇਹੀ ਮੰਗ ਹੈ।
ਲਾਈਟ ਨਹੀਂ ਕੋਈ ਵੇਖ ਕੇ ਵਿੱਚੋਂ ਲਾਇਓ ਨਾ, ਕੱਟ ਕੁੱਟ ਕੇ ਕਰਕੇ ਸੈੱਟ ਸੈੱਟ ਕਰਕੇ ਕਰਿਆ ਜੇ। ਕੀ ਕਰੀਏ, ਕੀ ਕਹੀਏ ਦੱਸੋ ਵੀ ਫੋਰ ਫੋਰ ਲਾਈਨ ਨਹੀਂ ਹੈਗੀ ਇੱਥੇ, ਕੋਈ ਲਾਈਟਾਂ ਦਾ ਸਾਧਨ ਨਹੀਂ ਹੈਗਾ। ਅੱਛਾ, ਟ੍ਰੈਫਿਕ ਦਾ ਕੋਈ ਇੱਥੇ ਨਿਯਮ ਨਹੀਂ ਹੈਗਾ। ਬੰਦਾ ਬਹਾਦਰ ਚੌਂਕ 'ਚ ਟ੍ਰੈਫਿਕ ਵਾਲੇ ਹੈਗੇ ਨੇ, ਦੇਖੋ ਕਿੰਨਾ ਜਾਮ ਲੱਗਦਾ ਉੱਥੇ। ਇੱਥੇ ਵੇਖ ਲਓ ਵੀ ਬਾਈ ਬਿਲਕੁਲ ਚੌਂਕ ਹੈ ਇਹ, ਚਾਰ ਸੜਕਾਂ ਲੰਘਦੀਆਂ ਨੇ ਇੱਥੋਂ। ਓਏ ਆਪਣੇ ਕਿੰਨੀਆਂ ਸੜਕਾਂ ਲੰਘਦੀਆਂ ਨੇ ਇੱਥੋਂ?
ਇੱਥੋਂ ਚਾਰ ਪੰਜ ਸੜਕਾਂ ਨੇ ਜੀ
ਚਾਰ ਪੰਜ ਸੜਕਾਂ ਲੰਘਦੀਆਂ ਨੇ, ਇੱਥੇ ਟ੍ਰੈਫਿਕ ਦਾ ਕੋਈ ਬੰਦਾ ਨਹੀਂ ਹੈਗਾ।
ਭਾਜੀ, ਚਾਰ ਸੜਕਾਂ ਲੰਘਦੀਆਂ ਨੇ, ਇੱਕ ਜੀਮਗੜ੍ਹ ਨੂੰ, ਇੱਕ ਨੀਚੇ ਪਿੰਡਾਂ ਨੂੰ ਜਾਂਦੀ ਹੈ, ਰਾਜਲੇ ਵਾਲੇ ਨੂੰ, ਟੋਡਰਪੁਰ ਨੂੰ, ਇਧਰ ਗੜੀ ਸਾਹਿਬ ਨੂੰ, ਠੀਕ ਹੈ ਜੀ, ਇਧਰ ਪਟਿਆਲਾ ਪਾਤੜਾਂ ਕੰਨੀ ਸੜਕ ਜਾਂਦੀ ਹੈ।
ਰਾਜਲੇ ਰਾਜਲੇ ਪੰਜ ਸੜਕਾਂ।
ਠੀਕ, ਇੱਥੇ ਤਾਂ ਬਹੁਤ ਜ਼ਿਆਦਾ ਕਮੀਆਂ ਨੇ ਜੀ। ਇੱਥੇ ਕੂਣੀ ਮੋੜ ਹੈ, ਲਾਈਟਾਂ ਤਾਂ ਬਿਲਕੁਲ ਨਹੀਂ ਹੈ। ਉਹ ਘੱਟੋ ਘੱਟ ਲਾਈਟਾਂ ਤਾਂ ਲਵਾ ਦਿਓ ਜੇ ਨਹੀਂ ਤੁਹਾਡੇ ਕੋਲ ਕੁਝ ਹੁੰਦਾ ਹੈ। ਜੇ ਤੁਸੀਂ ਨਹੀਂ ਪੁਲ ਬਣਾ ਸਕਦੇ ਕਰੋ, ਲਾਈਟਾਂ ਤੇ ਲਾ ਦਿਓ। ਜੇ ਬੰਦਾ ਰਾਤ ਨੂੰ ਆਵੇ ਕਿ ਨਹਿਰ ਪੈਂਦੀ ਹੈ, ਸਿੱਧਾ ਨਹਿਰ 'ਚ ਡਿੱਗਦਾ ਬੰਦਾ। ਤੁਸੀਂ ਲਾਈਟਾਂ ਤੇ ਲਵਾਓ ਕਿ ਇੰਨੇ ਜੋਗ ਵੀ ਨਹੀਂ ਹੈਗੇ ਸਰਕਾਰ ਦੇ, ਤੁਸੀਂ ਲਾਈਟਾਂ ਨਹੀਂ ਲਵਾ ਸਕਦੇ ਹੈਂ। ਅਸੀਂ ਜਾਈਏ ਕਿੱਧਰ? ਸਾਰੇ ਸਮਾਣੇ ਦੇ ਵਿੱਚ ਤੁਸੀਂ ਉੱਧਰ ਦੇਖ ਲਓ ਬੰਦਾ ਸਿੰਘ ਬਹਾਦਰ ਚੌਂਕ ਤੇ, ਤੁਹਾਨੂੰ ਹਮੇਸ਼ਾ ਅਸੀਂ ਸੱਦਦੇ ਹਾਂ ਉਰੇ ਆਹ ਮੋੜ ਤੇ। ਤੁਸੀਂ ਪਹਿਲਾਂ ਵੀ ਖਬਰਾਂ ਪਾਈਆਂ ਨੇ, ਠੀਕ ਹੈ ਜੀ। ਤੁਸੀਂ ਆਹ ਲੈਟਰਿੰਗ ਬਾਥਰੂਮ ਚ ਬਣਵਾਈ ਜਾਂਦੇ ਹੋ ਤੇ ਅਗਲੇ ਕੋਲ ਆਹ ਰੋਡ ਤੁਹਾਡੇ ਕੋਲ ਬਣਦੇ ਨਹੀਂ ਹੈਗੇ। ਕਾਹਦੀਆਂ ਸਰਕਾਰਾਂ ਚੱਲਦੀਆਂ ਤੁਹਾਡੇ ਕੋਲੋਂ? ਇਹ ਬੰਦ ਕਰ ਦਿਓ।
ਹੁਣ ਤੁਸੀਂ, ਮੈਂ ਤਾਂ ਇਹੀ ਮੰਗ ਕਰਦਾ ਸਰਕਾਰ ਤੋਂ, ਬੇਨਤੀ ਹੈ।
ਇਹ ਲੋਕਾਂ ਦੀ ਮੰਗ ਹੈ, ਜਿਹੜੇ ਰਾਹਗੀਰਾਂ, ਜਿਹੜੇ ਉੱਥੇ ਦੁਕਾਨਦਾਰ ਬੈਠਦੇ ਨੇ, ਉਹਨਾਂ ਦੀ ਵੀ ਮੰਗ ਹੈ ਕਿ ਵੀ ਇੱਕ ਤਾਂ ਇੱਥੇ ਟ੍ਰੈਫਿਕ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ, ਦੂਸਰਾ ਨੰਬਰ ਕਿ ਵੀ ਜਿਹੜਾ ਕੂਣੀ ਮੋੜ ਹੈ ਇਹਨੂੰ ਸਿੱਧਾ ਕੀਤਾ ਜਾਵੇ, ਤੇ ਇੱਕ ਜਿਹੜੇ ਇੱਥੇ ਬਾਈ ਜੀ ਨੇ ਦੱਸਿਆ ਕਿ ਵੀ ਜਿਹੜੇ ਡਿਵਾਈਡਰ ਗਰਿੱਲਾਂ ਟੁੱਟੀਆਂ ਹੋਈਆਂ ਨੇ, ਇਹਨਾਂ ਦਾ ਵੀ ਪ੍ਰਬੰਧ ਕੀਤਾ ਜਾਵੇ ਤਾਂ ਜੋ ਕਿ ਵੀ ਦੁਬਾਰਾ ਕੋਈ ਐਕਸੀਡੈਂਟ, ਕੋਈ ਇਹੋ ਜਿਹੀ ਘਟਨਾ ਨਾ ਵਾਪਰੇ। ਹੁਣ ਦੇਖਦੇ ਆ ਕਿ ਵੀ ਇੰਨੀਆਂ ਗੱਲਾਂ ਤੋਂ ਬਾਅਦ ਪ੍ਰਸ਼ਾਸਨ ਕਿੰਨਾ ਕੁ ਹੁਣ ਜਾਗਦਾ ਹੈ ਜਾਂ ਕਿੰਨੇ ਕੁ ਹੁਣ ਇੱਥੇ ਜਿਹੜੇ ਕਿ ਵੀ ਘਾਟ ਹੈ ਰੋਡ ਦੀ, ਤੇ ਇੱਥੇ ਜਿਹੜੇ ਬਹੁਤ ਹੀ ਜ਼ਰਾ ਜਨਤਾ ਨੂੰ ਜ਼ਰੂਰਤ ਹੈ, ਉਹ ਤਾਂ ਹੁਣ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਧਰਨਾ ਨਹੀਂ ਲੱਗਿਆ ਉਰੇ।
ਹੋਇਆ ਕਿਵੇਂ ਇਹ?
ਕੁਛ ਨਹੀਂ ਜੀ, ਇੱਧਰੋਂ ਆ ਰਿਹਾ ਸੀ ਮੈਂ, ਬਸ ਕੰਟਰੋਲ ਨਹੀਂ ਹੋਈ ਗੱਡੀ ਇੱਥੇ ਚੜ੍ਹ।
ਨਹੀਂ, ਗੱਡੀ ਲੋਡ ਹੈ?
ਨਾ, ਖਾਲੀ ਹੈ।
ਖਾਲੀ ਹੈ।
ਖਾਲੀ ਗੱਡੀ ਕੰਟਰੋਲ ਨਹੀਂ ਹੋਈ।
ਮਤਲਬ ਕਿ ਮੂਹਰੋਂ ਆ ਰਹੇ ਸੀ ਕੋਈ ਸਾਧਨ ਜੀ, ਸਪੀਡ 'ਚ ਪਤਾ ਨਹੀਂ ਲੱਗਿਆ ਜੀ, ਇੱਧਰੋਂ ਹੋ ਗਈ।
ਜਾਣਾ ਕਿੱਥੇ ਸੀ?
ਮੈਂ ਬਰੇਟੇ ਜਾਣਾ ਸੀ।
ਆਏ ਕਿੱਥੇ ਹੋ?
ਆਇਆ ਮੈਂ ਪਟਿਆਲੇ ਤੋਂ ਜੀ।
ਪਟਿਆਲੇ ਤੋਂ ਬਰੇਟਾ। ਕੋਈ ਅੱਖ ਉੱਖ ਤਾਂ ਨਹੀਂ ਲੱਗੀ ਸੀ?
ਨਾ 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 ਨਾ।
ਤੇ ਬਾਈ ਨਾਲ ਗੱਲ ਕੀਤੀ, ਪਟਿਆਲੇ ਤੋਂ ਆ ਰਿਹਾ ਸੀਗਾ ਤੇ ਬਰੇਟੇ ਜਾਣਾ ਸੀ ਬਾਈ ਨੇ। ਬਾਈ ਦਾ ਨਾਮ ਵੀ ਪੁੱਛਦੇ ਆ, ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਰਾਜੂ ਸਿੰਘ ਹੈ ਜੀ, ਰਾਜੂ ਸਿੰਘ।
ਰਾਜੂ ਸਿੰਘ ਬਾਈ ਆਪਣਾ ਨਾਮ ਦੱਸਦਾ ਤੇ ਦੇਖ ਸਕਦੇ ਹੋ ਉਹਦੀ ਟੈਂਕੀ ਵਗੈਰਾ ਵੀ ਜਿਹੜੀ ਲੀਕ ਵਗੈਰਾ ਹੋ ਗਏ ਨੇ। ਕਮਾਣੀਆਂ ਦਾ ਜਿਹੜੀ ਕਮਾਣੀ ਸੀਗੀ, ਉਹ ਟੈਂਕੀ ਦੇ ਨਾਲ ਵੱਜਣ ਕਰਕੇ ਤੇਲ ਵੀ ਸਾਰਾ ਲੀਕ ਕਰ ਗਿਆ ਤੇ ਮਗਲੈਲ ਵੀ ਲੀਕ ਹੋ ਗਿਆ। ਤੇ ਪ੍ਰਮਾਤਮਾ ਦਾ ਸ਼ੁਕਰ ਹੈ ਗੱਡੀ ਥੱਲੇ ਨਹੀਂ ਉਤਰੀ। ਜੇ ਗੱਡੀ ਥੱਲੇ ਉਤਰ ਜਾਂਦੀ ਤਾਂ ਨੁਕਸਾਨ ਹੋ ਸਕਦਾ ਸੀ ਤੇ ਕਿਸੇ ਜ- ਕੀਮਤੀ ਜਾਨ ਵੀ ਜਾ ਸਕਦੀ ਸੀ।
ਇਸ ਚੌਂਕ ਤੇ ਲਾਈਟ ਨਹੀਂ ਹੈਗਾ ਸਰਦਾਰ ਜੀ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS ਟੀਵੀ। ਅਸੀਂ ਪਹਿਲਾਂ ਵੀ ਕਿਹਾ ਸੀਗਾ ਕਿ ਵੀ ਇਹ ਜਿਹੜੇ ਸਾਈਡਾਂ ਦੇ ਉੱਤੇ ਡਿਵਾਈਡਰ ਗ੍ਰਿਲਾਂ ਨੇ, ਇਹਨਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਕੋਈ ਗੱਡੀ ਥੱਲੇ ਉਤਰ ਕੇ ਹਾਦਸੇ ਨੂੰ ਸੱਦਾ ਨਾ ਦੇ ਜਾਵੇ। ਤੇ ਕੁਝ ਦਿਨ ਲੰਘੇ ਨੇ, ਸਾਨੇ ਉਹ ਵੀਡੀਓ ਵੀ ਚਲਾਈ ਸੀਗੀ। ਤੇ ਦੇਖ ਸਕਦੇ ਹੋ ਇੱਕ ਪਟਿਆਲੇ ਤੋਂ ਹੁਣ ਗੱਡੀ ਆ ਰਹੀ ਸੀਗੀ ਤੇ ਡਰਾਈਵਰ ਭਰਾ ਨਾਲ ਵੀ ਗੱਲ ਕਰਾਂਗੇ ਕਿਵੇਂ ਕਿ ਵੀ ਥੱਲੇ ਉਤਰਦੀ ਉਤਰਦੀ ਬਚ ਗਈ। ਪ੍ਰਮਾਤਮਾ ਨਾ ਕਰੇ ਜੇ ਗੱਡੀ ਥੱਲੇ ਉਤਰ ਜਾਂਦੀ ਤਾਂ ਥੱਲੇ ਦੁਕਾਨਦਾਰਾਂ ਵੱਲੋਂ ਉਹਦੇ ਨਾਲ ਹੀ ਥੱਲੇ ਦੁਕਾਨਾਂ ਲਾਈਆਂ ਹੋਈਆਂ ਸੀ ਤੇ ਕਿਸੇ ਵੀ ਸਮੇਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਦੇਖ ਸਕਦੇ ਹੋ ਗੱਡੀ ਦੇ ਇੱਕ ਟਾਇਰ ਤਾਂ ਥੱਲੇ ਹੀ ਉਤਰ ਚੁੱਕਿਆ ਹੈ। ਤੇ ਕਿਵੇਂ ਹੋਇਆ, ਕਿਵੇਂ ਇਹ ਭਾਣਾ ਵਾਪਰਿਆ, ਕਿਵੇਂ ਇਹ ਐਕਸੀਡੈਂਟ ਤੋਂ ਬਚਾਅ ਹੋਇਆ, ਦੇਖ ਸਕਦੇ ਹੋ ਕਿ ਵੀ ਹੁਣ ਵੀ ਥੱਲੋਂ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਥੱਲੋਂ ਸਮਾਨ ਸਮੂਨ ਸਮੇਟ ਲਿਆ। ਜੇ ਪਹਿਲਾਂ ਹੀ ਚਾਹੀਦਾ ਸੀਗਾ ਕਿ ਵੀ ਇਹਨਾਂ ਨੂੰ ਵੀ ਕਿ ਵੀ ਇਹਦੇ ਥੱਲੇ ਨਾ ਬੈਠਣ, ਕਿ ਪ੍ਰਮਾਤਮਾ ਨਾ ਕਰੇ ਕੋਈ ਰਾਤ ਦਾ ਟਾਈਮ ਹੁੰਦਾ ਜਾਂ ਕੋਈ ਵੇਲੇ ਕੁ ਵੇਲੇ ਗੱਡੀ ਸਪੀਡ ਤੇ ਹੁੰਦੀ ਤਾਂ ਇੱਕ ਵੱਡਾ ਹਾਦਸਾ ਵਾਪਰ ਸਕਦਾ ਸੀ। ਤੇ ਗੱਡੀ ਨੰਬਰ ਵੀ ਤੁਹਾਨੂੰ ਦਿਖਾ ਦਿੰਨੇ ਆ, ਐਚ ਆਰ ਪਚਵੰਜਾ ਕਿਊ ਜ਼ੀਰੋ ਚਾਰ ਚਾਰ ਪੰਜ ਇਹ ਗੱਡੀ ਦਾ ਨੰਬਰ ਹੈ। ਗੱਡੀ ਤੇਜ਼ ਸੀ ਜਾਂ ਕਿਵੇਂ ਬੈਲੈਂਸ ਵਿਗੜਿਆ ਗੱਡੀ ਦਾ, ਬੈਲੈਂਸ ਵਿਗੜਦੇ ਵਿਗੜਦੇ ਗੱਡੀ ਥੱਲੇ ਉਤਰ ਗਈ।